ਬਾਈ ਜੀ ਕਿੱਥੋਂ ਬੋਲਦੇ ਹੋ?
ਪਿੰਡ ਤੋਗਾਵਾਲ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਆ ਜਿਹੜਾ ਬਾਈ ਜੀ ਲਾਟਰੀ ਵਾਲਾ ਤੁਹਾਡਾ ਕੰਮ ਜਿਹਾ ਸੁਣਦੇ ਆ, ਇਹ ਕੀ ਚੱਕਰ ਆ
ਹਾਂ ਹਾਂਜੀ ਹਾਂਜੀ।
ਇਹਦਾ? ਕਿੱਦਾਂ?
ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਮੈਂ ਮਲੇਰਕੋਟਲੇ ਤੋਂ ਗੱਲ ਕਰਦਾ।
ਠੀਕ ਆ ਬਾਈ ਜੀ। ਇਹ ਤਾਂ ਬਾਈ ਜੀ ਦਾਨ ਪਾਤਰ ਸਕੀਮ ਚਲਾਈ ਗਈ ਹੈ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਜੀ ਅਸਥਾਨ ਤੇ।
ਅੱਛਾ,
ਉੱਥੇ ਉਹ ਗੁਰਦੁਆਰਾ ਸਾਹਿਬ ਦੀ ਉਸਾਰੀ ਚੱਲ ਰਹੀ ਹੈ ਜੀ, ਉਸ ਵਾਸਤੇ ਸਕੀਮ ਚਲਾਈ ਗਈ ਹੈ ਵੀ ਉਸਾਰੀ ਤੋਂ ਬਾਅਦ ਜੋ ਵੀ ਮਾਇਆ ਬਚੇਗੀ ਸਾਰੀ ਗੁਰਦੁਆਰਾ ਸਾਹਿਬ ਦੀ ਉਸਾਰੀ ਵਾਸਤੇ ਲਗਾਈ ਜਾਊਗੀ।
ਉਹ ਗੁਰਦੁਆਰਾ ਸਾਹਿਬ ਦਾ ਮਤਲਬ ਕੀ ਵੀ ਉਹ ਤੁਸੀਂ ਉਹ ਪਿੰਡ ਦੇ ਨਹੀਂ ਹੈਗੇ?
ਕਿਵੇਂ ਜੀ?
ਤੁਸੀਂ ਕਹਿੰਦੇ ਉਹ ਗੁਰਦੁਆਰਾ ਸਾਹਿਬ, ਉਹ ਗੁਰਦੁਆਰਾ ਸਾਹਿਬ ਤੁਸੀਂ ਪਿੰਡ ਦੇ ਨਹੀਂ ਹੈਗੇ?
ਬਾਈ ਜੀ ਪਿੰਡ ਦੇ ਤਾਂ ਹੈਗੇ ਆ, ਹੁਣ ਪਿੰਡ ਤੋਂ ਬਾਹਰ ਆ ਜੀ।
ਅੱਛਾ
ਹਾਂਜੀ, ਕਮੇਟੀ 'ਚ ਆ ਜੀ ਆਪਾਂ ਵੀ।
ਅੱਛਾ, ਮੈਨੂੰ ਹੁਣ ਐਂ ਦੱਸੀ ਮਿੱਤਰਾ, ਜਿਹੜਾ ਤੁਸੀਂ ਇੰਨੇ ਇੰਨੇ ਲੱਖਾਂ ਦੇ ਇਨਾਮ ਨੇ ਤੁਹਾਡੇ ਦੇ ਤਾਂ ਤੁਸੀਂ 1100 ਦੇ ਵਿੱਚ ਦੇ ਰਹੇ ਹੋ ਟਿਕਟਾਂ,
ਹਾਂਜੀ ਹਾਂਜੀ।
ਤੇ ਫਿਰ ਇਹਦਾ ਮਤਲਬ ਜਿਹੜਾ ਪੈਸਾ ਤੁਹਾਡੇ ਕੋਲ ਇੰਨਾ ਪੈਸਾ, ਤੇ ਫਿਰ ਉਂਝ ਕਿਉਂ ਨਹੀਂ ਲਾ ਰਹੇ ਗੁਰਦੁਆਰੇ ਦੇ ਉੱਤੇ ਲੋਕਾਂ ਨੂੰ?
ਬਾਈ ਜੀ ਤੁਸੀਂ ਟਿਕਟਾਂ ਪਾਉਣੀਆਂ ਨੇ?
ਟਿਕਟਾਂ ਨਹੀਂ ਪਾਉਣੀਆਂ ਗੁਰੂ ਰਵਿਦਾਸ ਮਹਾਰਾਜ। ਫਿਰ ਹੁਣ ਫੋਨ ਨਾ ਕੱਟੀ ਮੇਰੇ ਰਿਕਾਰਡਿੰਗ ਤੇ,
ਬਸ ਠੀਕ ਆ ਬਾਈ ਜੀ, ਫਿਰ ਮਤਲਬ ਕਿ ਤੁਸੀਂ ਤਾਂ ਇੱਕ ਛਾਣਬੀਨ ਇੰਟਰਵਿਊ ਕਰ ਰਹੇ ਹੋ, ਉਹ ਤੁਸੀਂ ਉੱਥੇ ਪਹੁੰਚ ਕੇ ਕਰ ਸਕਦੇ ਹੋਗੇ, ਚਾਹੇ ਕੈਮਰੇ ਚੱਕ ਲਿਓ ਆਪਦੇ।
ਰਿਕਾਰਡਿੰਗ ਮੈਂ ਬਾਈ ਰਿਕਾਰਡਿੰਗ ਤੇ ਲਾ ਫੋਨ, ਸੁਣ ਮੇਰੀ ਗੱਲ, ਮੈਂ ਤੁਹਾਨੂੰ ਦੱਸ ਦੂੰ ਮੈਂ ਕੌਣ ਆ, ਸੁਣ ਲਾ, ਰਿਕਾਰਡਿੰਗ ਤੇ ਲਾਇਆ।
ਹਾਂਜੀ
ਮੈਨੂੰ ਇਹ ਦੱਸਿਓ ਵੀ ਇਹ ਯਾਰ ਆਪਣੇ ਸੰਗਰੂਰ ਜਾਂ ਮਾਲਵੇ ਇੱਧਰ ਲੌਂਗੋਵਾਲ ਕਦੇ ਕਿੱਥੇ ਵੀ ਇੱਧਰ ਇਹ ਠੱਗ ਠੱਗ ਜਿਹਾ ਕਿਉਂ ਚੱਲਦਾ ਇਹ?
ਬਾਈ ਜੀ ਤੁਸੀਂ ਆ ਕੇ ਉੱਥੇ ਸਮਾਰ ਕੇ ਨਾ ਆਮੋ ਸਾਹਮਣੇ ਬਹਿ ਕੇ ਤੁਸੀਂ ਕੈਮਰੇ ਲਾ ਲਿਓ, ਮੂਹਰੇ ਬਹਿ ਕੇ ਗੱਲ ਕਰ ਲਿਓ ਸਮਾਰ ਕੇ, ਐਦਾਂ ਦਾ ਸਮਝ ਵੀ ਨਹੀਂ ਆਉਣਾ ਕੁਛ।
ਆ ਕੇ ਨਹੀਂ, ਗੁਰੂ ਰਵਿਦਾਸ ਮਹਾਰਾਜ ਨੇ ਏਦਾਂ ਜੂਏ ਦੇ ਬਾਜੀ ਕਰੀ ਤੀ ਬਹਿ ਕੇ ਨਹੀਂ। ਤੁਸੀਂ ਜਵਾਬ ਦਿਓ, ਤੁਸੀਂ ਨੰਬਰ ਕਿਉਂ ਦਿੱਤਾ ਫਿਰ? ਜੇ ਨੰਬਰ ਦਿੱਤਾ ਤੁਸੀਂ ਨੰਬਰ ਤੇ ਗੱਲ ਕਰੋ।
ਠੀਕ ਆ ਜੀ।
ਹੈਲੋ, ਨੰਬਰ ਤੇ ਗੱਲ ਕਰੋ ਜੇ ਨੰਬਰ ਦਿੱਤਾ ਹੋਇਆ।
ਹਾਂਜੀ
ਗੁਰੂ ਰਵਿਦਾਸ ਮਹਾਰਾਜ ਨੇ ਆ ਲਾਟਰੀਆਂ ਵਾਲੇ ਧੰਦੇ ਤੋਰੇ ਸੀ,
ਹਾਂਜੀ।
ਕਿਹੜੇ ਤੋਰੇ ਸੀ ਦੱਸ? ਹਾਂਜੀ ਕਹਿਣਾ,
ਕਿਵੇਂ ਕਿਵੇਂ
ਗੁਰੂ ਰਵਿਦਾਸ ਮਹਾਰਾਜ ਨੇ ਲਾਟਰੀਆਂ ਦੇ ਧੰਦੇ ਤੋਰੇ ਸੀ ਜਾਂ ਉਹਨਾਂ ਲਾਟਰੀ ਦੇ ਰਾਹ ਪਾਏ ਸੀ ਕਿਸੇ ਨੂੰ?
ਬਾਈ ਜੀ ਤੁਸੀਂ ਸਿਰਫ ਬਹਿਸ ਕਰਨੀ ਹੈਗੀ, ਤੁਸੀਂ ਆ ਕੇ ਕਰ ਲਿਓ, ਬਹਿਸ ਹੀ ਕਰ ਰਹੇ ਹੋ ਬਾਈ ਜੀ ਤੁਸੀਂ।
ਬਹਿਸ ਨਹੀਂ ਕਰਨੀ, ਬਹਿਸ ਨਹੀਂ ਕਰਨੀ, ਬਹਿਸ ਨਹੀਂ ਕਰਨੀ। ਜੇਕਰ ਸੰਗਤ ਮਰ ਗਈ ਜਾਂ ਸੰਗਤ ਜਿਉਂਦੀ ਜਾਗਦੀ ਨਹੀਂ, NRI ਜਿਉਂਦੇ ਜਾਗਦੇ ਨਹੀਂ, ਤੁਸੀਂ ਇਹ ਲਾਟਰੀਆਂ ਦਾ ਗੁਰਦੁਆਰੇ ਦੀ ਆੜ 'ਚ ਪਤਾ ਦੇਖੋ, ਗੌਰਮੈਂਟ ਮਨਜ਼ੂਰ ਸੁਦਾ ਸਿਰਫ ਲਾਟਰੀ ਕਰ ਰਹੀ ਹੈ।
ਹਾਂਜੀ
ਵਿਸਾਖੀ ਬੰਪਰ ਹੋ ਗਿਆ, ਲੋਹੜੀ ਬੰਪਰ ਹੋ ਗਿਆ, ਜਿਹੜੇ ਬੰਪਰ ਚੱਲਦੇ ਆ ਸਰਕਾਰ 10 ਕਰੋੜ, 5 ਕਰੋੜ, 2.5 ਕਰੋੜ ਜੋ ਵੀ ਹੈਗਾ, ਇਹਦੇ ਵਿੱਚ ਨਹੀਂ ਮਿਲਦੀ ਮਨਜ਼ੂਰੀ।
ਠੀਕ ਆ ਬਾਈ ਜੀ।
ਤੁਸੀਂ ਆੜ ਲੈ ਕੇ ਲੋਕਾਂ ਨੂੰ ਲੁੱਟਣ ਦਾ ਧੰਦਾ ਚੱਲਦਾ ਇਹ ਕਮੇਟੀ ਦੀ ਆੜ ਹੇਠ ਲੁੱਟਣ ਦਾ ਧੰਦਾ ਏ।
ਬਾਈ ਜੀ ਇਹ ਤਾਂ ਤੁਸੀਂ ਜਿਵੇਂ ਮਰਜ਼ੀ ਕਹਿ ਲਓ, ਜਿਵੇਂ ਜਿੰਨੀ ਕੁ ਤੁਹਾਡੀ ਸੋਚ ਆ ਤੁਸੀਂ ਉਵੇਂ ਕਹਿ ਲਓਗੇ, ਜਿੰਨੀ ਕੁ ਮੇਰੀ ਸੋਚ ਆ ਉਵੇਂ ਮੈਂ ਕਹਿ ਲੂੰਗਾ।
ਮੇਰੀ ਸੋਚ ਨਾਲ ਤਾਂ ਫਿਰ ਗੱਲ ਕਰ, ਜੇ ਮੇਰੀ ਸੋਚ ਨਾਲ ਤਰੀਕੇ।
ਤੁਸੀਂ ਉੱਥੇ ਆ ਕੇ ਸਮਾਰ ਕੇ ਕੈਮਰੇ ਲਾ ਕੇ ਸਮਾਰ ਕੇ ਇੰਟਰਵਿਊ ਕਰ ਲਿਓ, ਪਿੰਡ ਤੋਗਾਵਾਲ ਆ ਜਿਓ ਤੁਸੀਂ, ਕੋਈ ਚੱਕਰ ਨਹੀਂ ਹੈਗਾ।
ਇੱਕ ਮਿੰਟ, ਤੋਗਾਵਾਲ ਤਾਂ ਆ ਜਾਂਗੇ, ਮੇਰੀ ਗੱਲ ਸੁਣ ਲਓ ਤੁਸੀਂ, ਜਾਣੀ ਕਿ ਇਹ ਸਿਰਫ ਠੱਗ ਠੱਗਿਆ ਲੋਕਾਂ ਨੂੰ ਲੁੱਟਣ ਦਾ ਇਹ ਕੰਮ ਆ, ਹੋਰ ਕੁਝ ਨਹੀਂ ਇਹ ਤੋਂ ਵੱਧ ਹੈਗਾ।
ਹਾਂਜੀ
ਜੇ ਤੁਹਾਡੇ ਕੋਲੇ ਕਰੋੜਾਂ ਰੁਪਈਆ ਪਹਿਲਾਂ ਹੀ, ਕਰੋੜਾਂ ਦੇ ਤੁਸੀਂ ਡੰਮੀਆਂ ਖੜਾਈ ਖੜੇ ਹੋ, ਠੀਕ ਹੈ, ਹੈਲੋ।
ਠੀਕ ਆ ਜੀ, ਤੁਸੀਂ ਤਾਂ ਬਸ ਜਿਵੇਂ ਜਿਵੇਂ ਤੁਹਾਡੇ ਦਿਮਾਗ 'ਚ ਬੈਠੀ ਆ, ਜਿਵੇਂ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਤੁਸੀਂ ਸਿਰਫ ਉਹ ਗੱਲ ਮਨਾਓਗੇ ਸਾਥੋਂ।
ਨਹੀਂ,
ਤੁਸੀਂ ਇਹ ਥੋੜੀ ਹੈਗਾ ਵੀ ਤੁਸੀਂ ਇਹ ਸੱਚ ਆ ਜਾਂ ਇਹ ਝੂਠ ਆ, ਤੁਸੀਂ ਇਹ ਕੰਮ ਰਿਹਾ ਹੀ ਨਹੀਂ ਹੈਗਾ ਹੁਣ ਚੈਨਲਾਂ ਦਾ, ਹੁਣ ਸਿਰਫ TRP ਤੱਕ ਮਤਲਬ ਰਹਿ ਗਿਆ ਉਹਨਾਂ ਦਾ।
ਮਨਜ਼ੂਰੀ ਉਂਝ ਮਿਲਦੀ ਨਹੀਂ, ਸੁਣ ਲਓ, ਪਤਾ ਮਨਜ਼ੂਰੀ ਉਂਝ ਮਿਲਦੀ ਨਹੀਂ ਯਾਰ ਲੁੱਟਣ ਦੀ ਲੋਕਾਂ ਨੂੰ। ਤੁਸੀਂ ਕਿ ਵੀ ਗੁਰੂਆਂ ਦੇ ਨਾਂ ਵਰਤ ਲਓ, ਕਦੇ ਗੁਰੂ ਦਾਸ ਦਾ ਵਰਤ ਲਓ, ਕਦੇ ਬਾਬੇ ਫਲਾਣੇ ਦਾਸ ਦਾ ਵਰਤ ਲਓ, ਕਦੇ ਢਮਕਾਣੇ ਦਾਸ ਦਾ ਵਰਤ ਲਓ। ਆਹ ਚੱਲਦਾ ਆਪਣੇ ਸੰਗਰੂਰ ਤੇ ਇੱਧਰਲੇ ਪਾਸੇ ਨੂੰ। ਇਹ ਇੱਧਰ ਕਦੇ ਮਾਝੇ ਮਾਲਵੇ ਵੱਲ ਕਿਉਂ ਨਹੀਂ, ਇੱਧਰ ਮਾਝੇ ਸੌਰੀ ਦੁਆਬੇ ਵੱਲ ਕਿਉਂ ਨਹੀਂ ਚੱਲਿਆ ਕਦੇ? ਇਹ ਸੰਗਰੂਰ ਤੇ ਕਾ ਤੇ ਇਹ ਕੋੜ ਜੰਮਿਆ ਹੋਇਆ। ਹੈਲੋ।